ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਇੱਕ ਹੋਰ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ। ਵੀਡੀਓ ਪੂਰੀ ਦੇਖਿਓ, ਧਿਆਨ ਨਾਲ ਦੇਖਿਓ। ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਹੋਊਗਾ, ਸੀਕੁਐਂਸ ਵਰਕ ਹੋਊਗਾ। ਇਹ ਆਪਣੇ ਕੋਲ ਰਾਇਲ ਬਲੂ ਕਲਰ ਦਾ ਕੱਪੜਾ ਹੈਗਾ ਤੇ ਐਂਕਰ ਆਪਾਂ ਗੁੱਟੀ ਵਾਲੀ ਜਿਹੜਾ ਧਾਗਾ ਪਾਇਆ ਹੋਇਆ, ਸੂਈ ਆਪਾਂ ਸਿੰਪਲ ਸੂਈ ਲਈ ਆ। ਤੇ ਜੇ ਤੁਹਾਡੇ ਕੋਲ ਨਖਾਰੇ ਪਤਲੇ ਵਾਲੀ ਸੂਈ ਹੈ ਤਾਂ ਬਹੁਤ ਵਧੀਆ, ਬਟ ਉਹ ਬਰੀਕ ਸੂਈ 'ਚ ਧਾਗਾ ਪੈਣਾ ਨਹੀਂ ਸੀ ਤੇ ਮੇਰੇ ਕੋਲ ਉਹ ਆਪਸ਼ਨ ਹੈ ਨਹੀਂ ਸੀ। ਆਹ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਦੀ ਹਾਂ, ਸਾਈਡ 'ਤੇ ਮੈਂ ਫੋਟੋ ਲਾ ਦੂੰ ਵੀ ਆਪਾਂ ਕੀ ਚੀਜ਼ ਬਣਾ ਰਹੇ ਹਾਂ। ਐਂ ਆਪਾਂ ਰਾਊਂਡ ਮਾਰਿਆ, ਇਹ ਰਾਊਂਡ ਆਪਾਂ ਕਿਸੇ ਚੀਜ਼ ਦੀ ਸਹਾਇਤਾ ਨਾਲ ਮਾਰ ਲੈਣਾ, ਬਟ ਮੈਂ ਉੱਦਾਂ ਹੀ ਫਿਰ ਉਹ ਕਰਨਾ ਸੀ, ਮੈਨੂੰ ਤਾਂ ਜ਼ਰੂਰਤ ਨਹੀਂ ਪਈ। ਜਦੋਂ ਸੂਟ 'ਤੇ ਕਰਨਾ ਤੁਸੀਂ ਹੈ ਨਾ, ਕੋਈ ਢਾਲਾ ਵਗੈਰਾ ਕੁਛ ਵੀ ਲੈ ਲਿਓ, ਉਹਦੀ ਸਹਾਇਤਾ ਨਾਲ ਵਿਚਾਲੇ ਇੱਕ ਫੇਰ ਰਾਊਂਡ ਮਾਰਨਾ। ਇਹਦੇ ਵਿਚਾਲੇ ਰਾਊਂਡ ਮਾਰਨਾ ਜਿਹੜਾ, ਉਹਦਾ ਕੀ ਮਤਲਬ ਆ, ਇੱਥੋਂ ਲੈ ਕੇ ਆਪਾਂ ਇੱਥੋਂ ਤੱਕ ਇਹਦੇ ਸਾਈਡ ਤੱਕ ਹੀ ਐਂ ਡਿਜ਼ਾਈਨ ਆਪਣਾ ਲੈ ਕੇ ਜਾਵਾਂਗੇ। ਇਹਨੂੰ ਸੀਕੁਐਂਸ ਵਰਕ ਕਹਿੰਦੇ ਆ ਜੀ। ਇਹ ਬਸ ਸਿੱਪੀਆਂ ਤੇ ਇਹਦੀ ਸਹਾਇਤਾ ਨਾਲ ਹੀ ਹੋ ਜਾਊਗਾ। ਆ ਦੇਖੋ, ਮੇਰਾ ਇਕੱਲਾ ਧਾਗਿਆਂ ਦਾ ਕੰਮ ਨਹੀਂ ਹੈਗਾ, ਮੈਂ ਸਾਰੇ ਇੱਕ ਪ੍ਰਕਾਰ ਦੇ ਡਿਜ਼ਾਈਨ ਪਾਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਆਹ ਕੱਟ ਦਾਣਾ ਹੁੰਦਾ ਗਾ ਤੇ ਆਹ ਮੋਤੀ ਹੁੰਦੇ ਹੈਗੇ। ਆਹ ਦੇਖੋ, ਆਹ ਨੀਡਲ ਵੈਸੇ ਖੱਦਰ ਕੇਸਮੈਂਟ ਵਾਲੀ ਇਹ ਨੀਡਲ ਹੁੰਦੀ ਆ, ਬਟ ਇਹ ਵੀ ਇਹਦੇ ਲਈ ਸਿੱਪੀਆਂ ਲਈ ਯੂਜ਼ ਨਹੀਂ ਹੁੰਦੀ, ਇਹ ਤੰਗ ਕਰਦੀ ਹੈ ਸਿੱਪੀਆਂ 'ਚ ਤਾਂ ਇਹ ਵੀ। ਤੇ ਇਹ ਦੂਜੀ ਉਹਦੇ ਨਾਲ ਲੱਗਦੀ ਹੈ ਨਾ ਐਂਕਰ ਥਰੈਡ ਨਾਲ ਜ਼ਿਆਦਾਤਰ। ਆਹ ਵਾਲੀਆਂ ਆਪਾਂ ਇਹਦੇ ਲਈ ਆਹ ਸਤਾਰੀਆਂ ਯੂਜ਼ ਕੀਤੀਆਂ ਨੇ ਤੇ ਆਹ ਦੂਜੀਆਂ ਸਿੱਪੀਆਂ ਹੁੰਦੀਆਂ ਨੇ ਆਪਣੀਆਂ, ਆਹ ਵਾਲੀਆਂ ਚੁੰਨੀਆਂ ਵਗੈਰਾ ਤਾਂ ਨਹੀਂ ਲੱਗੀਆਂ ਹੁੰਦੀਆਂ, ਇਹ ਉਹ ਹੁੰਦੀਆਂ। ਹਾਂਜੀ, ਆਪਾਂ ਸਿੰਪਲ ਕਹਿਰਾ ਧਾਗਾ ਪਾਇਆ, ਆਪਾਂ ਜਿਹੜਾ ਰਾਊਂਡ ਆਹ ਚੀਜ਼ ਹੀ ਬਣਾਈ ਆਪਾਂ ਸ਼ੇਪ, ਹਾਂ ਇਹਦੇ ਵਿਚਕਾਰ ਦੀ ਕੱਢਿਆ। ਮੈਂ ਦੁਬਾਰਾ ਬਣਾ ਕੇ ਦੱਸਦੀ ਹਾਂ ਤੁਹਾਨੂੰ ਜੇ ਸਮਝ ਨਾ ਆਈ ਹੋਈ। ਇੱਕ ਮਿੰਟ ਖੜੋ, ਮੈਂ ਦੁਬਾਰਾ ਬਣਾਉਣੀ। ਆਹ ਦੇਖੋ, ਐਂ ਇੱਕ ਗੋਲਾ ਬਣਾਇਆ, ਠੀਕ ਹੈ ਜੀ। ਉਹਦੇ ਵਿੱਚ ਹੀ ਆਪਾਂ ਇੱਕ ਹੋਰ ਗੋਲਾ ਬਣਾਇਆ। ਜਿਹੜਾ ਆਪਾਂ ਡਿਜ਼ਾਈਨ ਸ਼ੁਰੂ ਕਰ ਰਹੇ ਹਾਂ ਉਹ ਕਰਾਂਗੇ ਆਪਾਂ ਇੱਥੋਂ ਲੈ ਕੇ ਇੱਥੋਂ ਤੱਕ। ਇਹਦੇ ਵਿੱਚੋਂ ਆਪਾਂ ਗੋਲੇ ਦੇ ਵਿੱਚ ਆਪਾਂ ਹੋਰ ਡਿਜ਼ਾਈਨ ਕਰਾਂਗੇ, ਛੋਟੇ ਗੋਲੇ ਦੇ ਵਿੱਚ, ਸਰਕਲ ਦੇ ਵਿੱਚ, ਉਹ 'ਚ ਆਪਾਂ ਨਹੀਂ ਕਰਾਂਗੇ, ਠੀਕ ਹੈ ਜੀ। ਤੇ ਇਹਨੂੰ ਆਪਾਂ ਆਪਦੇ ਅਕੋਰਡਿੰਗ ਬਣਾ ਸਕਦੇ ਹਾਂ। ਆਪਾਂ ਜ਼ਿਆਦਾ ਸਿੱਪੀਆਂ ਲਾਉਣੀਆਂ ਜ਼ਿਆਦਾ ਲਾ ਸਕਦੇ ਹਾਂ ਤੇ ਘੱਟ ਲਾਉਣੀਆਂ ਤਾਂ ਘੱਟ ਲਾ ਸਕਦੇ ਹਾਂ, ਠੀਕ ਹੈ। ਆਹ ਦੇਖੋ ਜੀ, ਸਿੰਪਲ ਆਪਾਂ ਕੀ ਕੀਤਾ ਇਹਦੇ ਲਈ, ਇੱਕ ਵਾਰ ਨੀਚੇ ਦੀ ਆਪਾਂ ਧਾਗਾ ਕੱਢਿਆ, ਫਿਰ ਕੀ ਕੀਤਾ ਆਪਾਂ ਇੱਥੋਂ ਹੀ ਜਿੱਥੋਂ ਆਪਾਂ ਧਾਗਾ ਕੱਢਿਆ, ਦਿਖਾਈ ਦੇ ਰਿਹਾ, ਜਿੱਥੋਂ ਆਪਾਂ ਧਾਗਾ ਕੱਢਿਆ ਇੱਥੋਂ ਹੀ ਚੱਕ ਲਿਆ, ਇੱਥੋਂ ਤੱਕ ਆਪਾਂ ਲੈ ਗਏ ਜਿੱਥੋਂ ਤੱਕ ਆਪਾਂ ਸਰਕਲ ਬਣਾਇਆ। ਸਿੰਪਲ ਕੀ ਕਰਨਾ ਆਪਾਂ, ਸਿੱਧਾ ਆਪਾਂ ਇਹ 'ਤੇ ਕੁਛ ਨਹੀਂ ਕਰਨਾ ਕਿਰਾ, ਇੱਥੇ ਆਪਾਂ ਤੋਪਾ ਲਾਉਣਾ।
ਇਹਨੂੰ ਜਿੰਨੀ ਕੁ ਜ਼ਰੂਰਤ ਆਪਾਂ ਜਿੰਨਾ ਕੁ ਕਸਣਾ ਕੱਸ ਲਓ, ਜ਼ਿਆਦਾ ਨਾ ਕਸੋ ਨਾ ਜ਼ਿਆਦਾ ਢਿੱਲਾ ਰੱਖੋ। ਫਿਰ ਆਪਾਂ ਕੀ ਕਰਨਾ, ਜਿੱਥੋਂ ਇਹ ਆਪਣੀ ਚੀਜ਼ ਖਤਮ ਹੋ ਗਿਆ, ਤੋਪਾ ਖਤਮ ਹੋ ਗਿਆ, ਇੱਥੇ ਦੇ ਨਾਲ ਹੀ ਆਪਾਂ ਰੱਖ ਲੈਣੀ ਆ ਸਿੱਪੀ ਸਤਾਰੀ। ਤੇ ਇਹ ਆਪਾਂ ਰੱਖ ਲਈ, ਜ਼ਿਆਦਾਤਰ ਸਿੱਪੀਆਂ ਹੀ ਕਹਿੰਦੇ ਸਾਰੇ ਇਹਨਾਂ ਨੂੰ, ਮੈਨੂੰ ਵੀ ਸਿੱਪੀਆਂ ਬੋਲਣ ਦੀ ਆਦਤ। ਸਿੰਪਲ ਆਪਾਂ ਇੱਥੇ ਧਾਗਾ ਕੱਢਣਾ, ਇਹਨੂੰ ਇਹਦੇ ਵਿੱਚ ਦੀ ਲੰਘਾਉਣਾ ਬਸ, ਹੋਰ ਆਪਾਂ ਕੁਛ ਨਹੀਂ ਕਰਨਾ। ਆਹ ਦੇਖੋ ਜੀ, ਇਹਦੇ ਨਾਲ ਨਾਲ ਆਪਣਾ ਡਿਜ਼ਾਈਨ ਜੁਆਇੰਟ ਹੋ ਕੇ ਡਿਜ਼ਾਈਨ ਆਪਣਾ ਬਣਦਾ ਜਾਊਗਾ, ਬਿਲਕੁਲ ਵੀ ਖੁੱਲੂਗਾ ਨਹੀਂ। ਫਿਰ ਆਪਾਂ ਸੇਮ ਸਟੈਪ ਚੱਕਣਾ। ਦੇਖੋ, ਐਂ ਚੱਕਿਆ। ਸੌਰੀ, ਮੇਰਾ ਫਰੇਮ ਥੋੜ੍ਹਾ ਜਿਹਾ ਉੱਪਰ ਰੱਖ ਕੇ ਕੰਮ ਕਰਨਾ ਪੈ ਰਿਹਾ, ਮੈਨੂੰ ਦਿੱਕਤ ਆਉਂਦੀ ਹੈ, ਅਤੇ ਉਹਦੇ ਲਈ ਐਡਜਸਟ ਕਰਿਓ ਪਲੀਜ਼। ਆਹ ਦੇਖੋ, ਫੇਰ ਜਿੱਡਾ ਕੁ ਆਪਾਂ ਪਹਿਲਾਂ ਵਾਲਾ ਤੋਪਾ ਚੱਕਿਆ, ਉੱਡਾ ਕੁ ਆਪਾਂ ਤੋਪਾ ਚੱਕ ਲਿਆ। ਠੀਕ ਹੈ ਜੀ। ਆਹ ਦੇਖੋ, ਉੱਡਾ ਕੁ ਆਪਾਂ ਤੋਪਾ ਚੱਕ ਲਿਆ ਜਿੱਡੇ ਕੁ ਦੀ ਆਪਾਂ ਨੂੰ ਜ਼ਰੂਰਤ ਸੀ, ਜਿੱਡਾ ਕੁ ਤੋਪਾ ਆਪਣਾ ਪਹਿਲਾਂ ਵਾਲਾ। ਫਿਰ ਆਪਾਂ ਕੀ ਕੀਤਾ, ਫੇਰ ਆ ਸਤਾਰੀ ਚੱਕੀ ਇੱਕ ਆਪਾਂ। ਆਹ ਦੇਖੋ, ਫੇਰ ਉਵੇਂ ਰੱਖੀ, ਥੋੜ੍ਹਾ ਥੋੜ੍ਹਾ ਇਹਨਾਂ 'ਚ ਡਿਫਰੈਂਸ ਪਾਇਆ ਆਪਾਂ, ਬਾਹਲਾ ਨਾਲ ਨਾਲ ਨਹੀਂ। ਤਾਹਾਂ ਤੋਂ ਰੱਖਣ ਵੇਲੇ ਥੱਲੋਂ ਆਪਾਂ ਸੇਮ ਹੀ ਚੱਕਿਆ ਤਾਹਾਂ ਤੋਂ, ਜਿਹੜੇ ਆਪਾਂ ਆਪਣੇ ਆਹ ਰੱਖੀਆਂ ਨੇ ਆਪਾਂ ਸਿੱਪੀਆਂ ਜਿਹੀਆਂ ਇਹਦੇ ਵਾਰੀ। ਆਹ ਦੇਖੋ ਜੀ, ਇਹਨੇ ਬਿਲਕੁਲ ਵੀ ਹਿੱਲਣਾ ਵਗੈਰਾ ਨਹੀਂ, ਨਿਕਲਣਾ ਨਹੀਂ, ਬਹੁਤ ਸੋਹਣਾ ਲੱਗੂਗਾ ਇਹ। ਇਹ ਐ ਨਹੀਂ ਪਤਾ ਦਿਖਦਾ ਹੋਊਗਾ ਪ੍ਰੋਪਰ ਕਿ ਨਾ, ਕਿਉਂਕਿ ਚਮਕ ਪੈਂਦੀ ਹੁੰਦੀ ਹੈ ਨਾ, ਸ਼ਾਈਨ ਪੈਂਦੀ ਹੈ ਇਹਨਾਂ ਦੀ। ਤਾਂ ਥੋੜ੍ਹੇ ਜਿਹੇ ਮੈਂ ਇਹਦੇ ਡਿਜ਼ਾਈਨ ਅਵੋਇਡ ਕਰ ਦਿੰਦੀ ਹੁੰਦੀ ਹਾਂ ਵੀਡੀਓ ਬਣਾਉਣੀ, ਵੀ ਇਹ ਦਿਖਦਾ ਨਹੀਂ ਹੁੰਦਾ ਕਲੀਅਰ। ਮੈਨੂੰ ਕਹਿ ਦਿੰਦੇ ਆ, ਕਮੈਂਟ ਕਰ ਦਿੰਦੇ ਹੁੰਦੇ ਆ ਵੀ ਦੀਦੀ ਉਹੀ ਹੋ ਰਿਹਾ ਗਾ, ਵੀ ਇਹਨਾਂ ਦੀ ਚਮਕ ਹੀ ਪੈ ਰਹੀ ਹੈ, ਦਿਖਦਾ ਹੈ ਨਹੀਂ ਗਾ। ਆਹ ਦੇਖੋ, ਹੁਣ ਦੇਖੋ ਜੀ ਧਿਆਨ ਨਾਲ, ਇਹ ਸੇਮ ਸਟੈਪ ਹੀ ਦੁਬਾਰਾ ਤੋਂ ਲਾ ਲਓ ਤੁਸੀਂ। ਜਿਵੇਂ ਇੱਕ ਵਾਰੀ ਆਪਾਂ ਧਾਗਾ ਪਾ ਕੇ ਸੂਈ ਥੱਲੋਂ ਦੀ ਸੂਈ ਕੱਢੀ, ਬਸ ਸਿੰਪਲ ਆਪਾਂ ਤੋਪਾ ਭਰਿਆ। ਆਹ ਦੇਖੋ, ਇਹ ਆਪਾਂ ਚੱਕਣਾ ਇੱਕੋ ਹੀ ਜਿੱਕਾ ਜੀ, ਮੇਰਾ ਹੱਥ ਟਿਕਿਆ ਹੋਇਆ, ਮੈਂ ਡਰੋ ਵਗੈਰਾ ਨਹੀਂ ਕੀਤਾ। ਤੇ ਜੇਕਰ ਤੁਸੀਂ ਸੂਟ 'ਤੇ ਕਰ ਰਹੇ ਹੋ ਤਾਂ ਆਪਾਂ ਸਾਰਾ ਕੁਛ ਹੀ ਡਰੋ ਕਰਕੇ। ਆਹ ਦੇਖੋ, ਜਿੱਡੇ ਕੁ ਤੋਪਾ ਆਪਾਂ ਪਹਿਲਾਂ ਚੱਕਿਆ, ਓਡਾ ਕੁ ਆਪਾਂ ਤੋਪਾ ਚੱਕ ਲਿਆ। ਠੀਕ ਹੈ ਜੀ। ਹੁਣ ਆਪਾਂ ਕੀ ਕੀਤਾ, ਫਿਰ ਆਪਾਂ ਇਹਨੂੰ ਰੱਖ ਲਿਆ ਇੱਥੇ। ਜਦੋਂ ਇਹਨੂੰ ਆਪਾਂ ਫਰੇਮ ਨੂੰ ਸਹੀ ਜਗ੍ਹਾ ਰੱਖ ਕੇ ਕਰਦੇ ਹਾਂ ਤਾਂ ਇਹਦੇ 'ਤੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਬਟ ਹੁਣ ਚੱਲ ਕੰਪਲਸ਼ਨ ਆਪਣਾ। ਤੇ ਆਹ ਦੇਖੋ ਜੀ, ਦੇਖੋ, ਸਿੰਪਲ ਇਹਨੂੰ ਥੋੜ੍ਹਾ ਜਿਹਾ ਕੱਸ ਲਿਆ ਆਪਾਂ। ਹੁਣ ਫੇਰ ਆਪਾਂ ਕੀ ਕੀਤਾ, ਇਹਨੇ ਕਿਤੇ ਨਿਕਲ ਕੇ ਨਹੀਂ ਜਾਣਾ ਕਿਉਂਕਿ ਇਹ ਗੁੱਟੀਆਂ ਵਾਲਾ ਧਾਗਾ, ਕਾਫੀ ਧਾਗੇ ਹੁੰਦੇ ਆ, ਇਹ ਕਾਫੀ ਮਜ਼ਬੂਤ ਹੁੰਦਾ ਗਾ, ਤੇ ਕੋਈ ਇਹਦੇ 'ਤੇ ਡਬਲ ਡਬਲ ਉਹ ਨਾ ਕਰਿਓ ਕੋਡਿੰਗ ਕੂਡਿੰਗ, ਇਹਦੀ ਤਾਂ ਕੋਈ ਲੋੜ ਨਹੀਂ ਹੈਗੀ। ਫੇਰ ਆਪਾਂ ਐਂ ਕੀਤਾ, ਆਹ ਦੇਖੋ, ਫੇਰ ਐਂ ਸਟੈਪ ਚੱਕਿਆ, ਧਾਗਾ ਰੱਖਿਆ ਮੂਹਰੇ। ਜੇਕਰ ਇਹਨੂੰ ਤੁਸੀਂ ਪੂਰਾ ਵੀ ਨਹੀਂ ਬਣਾਉਣਾ ਤਾਂ ਮੈਂ ਤੁਹਾਨੂੰ ਹੋਰ ਤਰੀਕਾ ਦੱਸਦੀ ਹਾਂ, ਇੱਕ ਮਿੰਟ ਠਹਿਰ ਜਾਓ। ਤਾਂ ਇਹਨੂੰ ਆਪਾਂ ਹਾਫ ਵੀ ਬਣਾ ਸਕਦੇ ਹਾਂ, ਠੀਕ ਹੈ। ਇਹ ਜ਼ਰੂਰੀ ਨਹੀਂ ਆਪਾਂ ਰਾਊਂਡ ਹੀ ਬਣਾਉਣੇ ਆ। ਇਹ ਜਿਵੇਂ ਹੁਣ ਮੇਰੇ ਦਿਮਾਗ 'ਚ ਵੀ ਇਹ ਆਈਡੀਆ ਪਤਾ ਕੰਮ ਕਰਦੇ ਕਰਦੇ ਹੀ ਆ ਗਿਆ, ਵੀਡੀਓ ਸ਼ੂਟ ਕਰਦੇ ਕਰਦੇ ਆ ਜਿਹੜਾ ਮੈਂ ਬਣਾ ਰਹੀ ਹਾਂ ਡਿਜ਼ਾਈਨ, ਹੈ ਨਾ, ਇਹ 'ਤੇ ਬਣਾਉਂਦੇ ਬਣਾਉਂਦੇ ਹੀ ਆ ਗਿਆ ਇਹ ਆਈਡੀਆ। ਆ ਦੇਖੋ, ਜਿਵੇਂ ਹੁਣ ਮੈਂ ਕਹਿੰਦੀ ਸੀ ਵੀ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਆਪਾਂ ਪੂਰੇ ਹੀ ਬਣਾਉਣਾ। ਆ ਦੇਖੋ, ਇੱਧਰ ਤਾਂ ਚਲੋ ਆਪਾਂ ਨਹੀਂ ਕਰਦੇ, ਇਹ ਆਪਾਂ ਕਿੰਨੇ ਲਾ ਲਏ? 4 ਲਾ ਲਏ, ਹੈ ਨਾ। ਜਿਵੇਂ ਆਪਾਂ ਇੱਥੇ ਲਾ ਲਓ, ਇਹ ਚੀਜ਼ ਆਪਣੀ ਬਣ ਗਈ ਐਂ, ਠੀਕ ਹੈ। ਇੱਥੇ ਆਪਾਂ ਇੱਕ ਹੋਰ ਲਾ ਕੇ 5 ਲਾ ਕੇ ਇਹਨੂੰ ਕੰਪਲੀਟ ਡਿਜ਼ਾਈਨ ਕਰ ਸਕਦੇ ਹਾਂ, ਅਤੇ ਇੱਥੇ ਕਰ ਸਕਦੇ ਹਾਂ ਆਪਾਂ, ਇੱਥੇ ਕੋਈ ਪਲਸ ਲਾ ਸਕਦੇ ਹਾਂ, ਮੋਤੀ ਲਾ ਸਕਦੇ ਹਾਂ ਆਪਾਂ, ਜਾਂ ਕੋਈ ਹੋਰ ਗੰਢਾਂ ਦੀ ਕਢਾਈ ਵਗੈਰਾ ਦਾ ਫੁੱਲ ਪਾ ਕੇ ਬਸ ਐਵੇਂ ਫੁੱਲ ਬਣਾ ਸਕਦੇ ਹਾਂ ਜਿਵੇਂ। ਅਤੇ ਜੇ ਆਪਾਂ ਪੂਰਾ ਰਾਊਂਡ ਹੀ ਬਣਾਉਣਾ, ਜਿਵੇਂ ਮੈਂ ਦੱਸ ਹੀ ਰਹੀ ਹਾਂ, ਉਹ ਚੀਜ਼ ਬਣਾਉਣੀ ਹੈ ਤਾਂ ਉਹ ਚੀਜ਼ ਬਣਾ ਲਿਓ। ਹਾਂਜੀ, ਥੱਲੇ ਤੋਂ ਜਿਹੜਾ ਆਪਣਾ ਇਹ ਨਾਲ ਨਾਲ ਰਹੂਗਾ ਅਤੇ ਉੱਦਾਂ ਇਹ ਦੂਰ ਦੂਰ ਹੀ ਰਹੂਗਾ, ਠੀਕ ਹੈ ਜੀ। ਮਤਲਬ ਮੇਰੇ ਕਹਿਣ ਦਾ ਕੀ ਭਾਵ ਆ, ਇੱਕ ਮਿੰਟ ਤੁਹਾਨੂੰ ਦੱਸਦੀ ਹਾਂ ਮੈਂ ਵੀ ਆਹ ਜਿਹੜਾ ਨੀਚੇ ਤੋਂ ਆਹ ਚੀਜ਼ ਆ, ਇਹ ਆਪਾਂ ਨਾਲ ਨਾਲ ਤੋਪੇ ਚੱਕਿਆ, ਇੱਥੋਂ ਜਿਹੜਾ ਆਪਾਂ ਤਾਹਾਂ ਤੋਂ ਥੋੜ੍ਹਾ ਜਿਹਾ ਬਿਰਲਾ ਜਿਹਾ ਕਰਨਾ ਗਾ। ਜੇ ਚਾਹੋ ਤੁਸੀਂ ਨਾਲ ਨਾਲ ਵੀ ਰੱਖ ਸਕਦੇ ਹੋ, ਬਟ ਇਹ ਥੋੜ੍ਹਾ ਜਿਹਾ ਬਿਰਲਾ ਜਿਹਾ ਸੋਹਣਾ ਲੱਗਦਾ, ਇਸ ਕਰਕੇ। ਆਹ ਦੇਖੋ, ਫਿਰ ਲੈਂਥ ਆਪਾਂ ਬਸ ਦੇਖ ਕੇ ਉਹ ਤਾਂ ਆਪਾਂ ਨੂੰ ਫਿਰ ਪਤਾ ਲੱਗ ਜਾਂਦਾ, ਉਵੇਂ ਉਵੇਂ ਰੱਖਦੇ ਜਾਇਓ, ਅਤੇ ਜਦੋਂ ਆਪਾਂ ਡਰੋ ਕਰਕੇ ਕਰਾਂਗੇ ਤਾਂ ਉਹ ਇੱਕੋ ਜਿਹਾ ਹੀ ਰਹਿ ਜਾਊਗਾ ਆਪਣਾ, ਕੋਈ ਘੱਟ। ਆ ਦੇਖੋ, ਜਿੰਨਾ ਕੁ ਆਪਾਂ ਪਹਿਲਾਂ ਵਾਲਿਆਂ 'ਚ ਕਾਸ ਪਾਇਆ ਉਨਾ ਕੁ ਆਪਾਂ ਕਾਸ ਪਾਉਣਾ। ਹੁਣ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਨੂੰ ਪੂਰਾ ਕੰਪਲੀਟ ਕਰਦੇ ਹਾਂ ਅਤੇ ਫਿਰ ਆਪਾਂ ਦਿਖਾਵਾਂਗੇ ਐਂਡ 'ਤੇ। ਅਤੇ ਸਾਰੀਆਂ ਭੈਣਾਂ ਨੂੰ ਬੇਨਤੀ ਆ, ਜਲਦੀ ਜਲਦੀ ਆਪਣੇ ਸਬਸਕ੍ਰਾਈਬਰ ਪੂਰੇ ਕਰ ਦਿਓ ਪਲੀਜ਼। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵਿਊ ਕਾਫੀ ਹੁੰਦੇ ਅਤੇ ਲਾਈਕ ਵੀ ਕਰ ਦਿਆ ਕਰੋ, ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਜਿਹੜੀ ਚੀਜ਼ ਦੀ ਵੀ ਵੀਡੀਓ 'ਤੇ ਲੋੜ ਹੁੰਦੀ ਹੈ ਮੈਨੂੰ ਕਮੈਂਟ ਕਰ ਦਿਆ ਕਰੋ। ਸਟੈਂਸ਼ਲ ਵਰਕ ਵਗੈਰਾ ਪੇਂਟ 'ਚ ਥੋੜ੍ਹੇ ਦਿਨਾਂ ਤੱਕ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗੀ, ਜੇਕਰ ਜ਼ਰੂਰਤ ਹੋਈ ਤਾਂ ਕਮੈਂਟ ਕਰ ਦਿਓ, ਨਹੀਂ ਤਾਂ ਫਿਰ ਆਪਾਂ ਨੀਡਲ ਵਰਕ ਅਤੇ ਸਟਿਚਿੰਗ ਵਗੈਰਾ ਦਾ ਦੁਬਾਰੇ ਲੈ ਆਵਾਂਗੇ ਕੋਰਸ, ਅਤੇ ਇਹ 'ਚ ਆਪਾਂ ਹੋਰ ਸਾਰੇ ਤਰ੍ਹਾਂ ਦੇ ਡਿਜ਼ਾਇਨ ਦੱਸਾਂਗੇ। ਜਿਵੇਂ ਹੁਣ ਮੈਂ ਕਰਵਾ ਚੌਥ 'ਤੇ ਸੂਟ ਤਿਆਰ ਕਰੂੰਗੀ, ਐ ਨਹੀਂ ਪਤਾ ਮੈਂ ਉਹਦੀ ਵੀਡੀਓ ਸ਼ੂਟ ਕਰਕੇ ਪਾ ਦਾਂ। ਅਤੇ ਮੈਂ ਵੀ ਕੁਛ ਐਵੇਂ ਦੇ ਛੋਟੇ ਛੋਟੇ ਡਿਜ਼ਾਇਨ ਜੋੜ ਜੋੜ ਕੇ ਮੈਂ ਆਪਦਾ ਸੂਟ ਰੈਡੀ ਕਰੂੰਗੀ। ਅਤੇ ਇਹ ਚੀਜ਼ ਸਿੱਖ ਕੇ ਤੁਸੀਂ ਵੀ ਆਪਦੇ ਲਈ ਵਰਤ 'ਤੇ ਸੂਟ ਖੁਦ ਜ਼ਰੂਰ ਤਿਆਰ ਕਰਿਓ। ਅਤੇ ਜਿਹੜੀ ਵੀ ਭੈਣ ਨੇ ਮੇਰੇ ਤੋਂ ਸਿੱਖ ਕੇ ਕੁਛ ਵੀ ਤਿਆਰ ਕੀਤਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ ਜੀ, ਹੁਣ ਇਹਨੂੰ ਆਪਾਂ ਦਿਖਾਉਣੇ ਆ ਕੰਪਲੀਟ ਕਰਕੇ, ਕਿੱਡੀ ਸੋਹਣੀ ਚੀਜ਼ ਲੱਗ ਰਹੀ ਆ। ਬਟ ਜੇਕਰ ਆਪਾਂ ਕਲਰ ਕੰਟਰਾਸਟ ਬਣਾ ਕੇ ਕਰਾਂਗੇ ਚੀਜ਼ ਤਾਂ ਬਹੁਤ ਹੋਰ ਵੀ ਸੋਹਣੀ ਲੱਗੂਗੀ। ਹਾਂਜੀ, ਐਂ ਆਪਾਂ ਲਾ ਲਏ ਸਾਰੇ, ਇਹ ਕੰਪਲੀਟ ਕਰ ਲਏ। ਇਹ ਤੋਂ ਗਾਹਾਂ ਆਪਾਂ ਕੀ ਕਰਾਂਗੇ, ਜਿਹੜੀ ਆਪਣੇ ਕੋਲੇ ਆ ਖਾਲੀ ਜਗ੍ਹਾ ਬਚੀ ਆ, ਇੱਥੋਂ ਆਪਾਂ ਇੱਕ ਥਾਂ ਤੋਂ ਐਂ ਚੱਕਣ ਲੱਗ ਜਾਂਗੇ ਤੋਪੇ। ਵਿਚਾਲੇ ਆਪਾਂ ਉਵੇਂ ਰੱਖਣਾ, ਜਿਹੜੀ ਖਾਲੀ ਜਗ੍ਹਾ ਬਚੀ ਆ ਇਹ 'ਚ ਆਪਾਂ ਕੀ ਕਰਾਂਗੇ, ਐਂ ਕਰਕੇ ਛੋਟੀਆਂ ਛੋਟੀਆਂ ਆਪਣੀਆਂ ਜਿਹੜੀਆਂ ਸਿੱਪੀਆਂ ਨੇ, ਉਦੋਂ ਛੋਟਾ ਰਹਿਣਾ ਚਾਹੀਦਾ ਆਪਣਾ ਇਹ। ਮਤਲਬ ਜਿੱਥੋਂ ਤੱਕ ਆਪਾਂ ਜਿੰਨੀ ਲੈਂਥ 'ਚ ਆਪਾਂ ਸਿੱਪੀਆਂ ਲਾਈਆਂ ਨੇ, ਉਦੋਂ ਥੋੜ੍ਹਾ ਰਹਿਣਾ ਚਾਹੀਦਾ ਇਹ। ਬਸ ਇਹ ਆਪਾਂ ਦੋ ਦੇ ਵਿਚਾਲੇ ਵਿਚਾਲੇ ਇਹ ਚੀਜ਼ ਲਾਵਾਂਗੇ, ਇਹਨੂੰ ਆਪਾਂ ਹੈਵੀ ਕਰਨਾ। ਆ ਦੇਖੋ, ਇੱਕ ਗੇੜਾ ਇੱਧਰ, ਇੱਕ ਗੇੜਾ ਇੱਧਰ, ਬਸ ਸਿਰਫ ਉਹਦੇ ਵਿਚਾਲੇ ਵਿਚਾਲੇ ਆਪਾਂ ਲਾਵਾਂਗੇ, ਕਿਉਂਕਿ ਆਪਾਂ ਨਾਲ ਨਾਲ ਨਹੀਂ ਲਾਈਆਂ ਸੀ, ਇਸੇ ਲਈ ਨਹੀਂ ਲਾਈਆਂ ਸੀ। ਅਤੇ ਜੇ ਤੁਸੀਂ ਚਾਹੋ ਤਾਂ ਇੱਥੇ ਤੁਸੀਂ ਵੱਖਰਾ ਕਲਰ ਯੂਜ਼ ਕਰ ਸਕਦੇ ਹੋ, ਬਟ ਮੈਂ ਵੱਖਰਾ ਕਲਰ ਨਹੀਂ ਯੂਜ਼ ਕੀਤਾ। ਜੇ ਤੁਸੀਂ ਚਾਹੋ ਤਾਂ ਇੱਥੇ ਅਲੱਗ ਦਾ ਕਲਰ ਯੂਜ਼ ਕਰ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰ ਹੁਣ ਦਿਖਾਉਣੀ ਹੈ ਚੰਗੀ ਤਰ੍ਹਾਂ। ਆ ਦੇਖੋ, ਆਈਂ ਆਪਾਂ ਉੱਥੋਂ ਹੀ ਸੇਮ ਜਗ੍ਹਾ ਤੋਂ ਆਪਾਂ ਸੂਈ ਨੀਚੋਂ ਤਾਂ ਚੱਕ ਲਈ, ਜਾਂ ਜਿੱਥੇ ਵੀ ਥੋੜ੍ਹੀ ਜਿਹੀ ਹਲਕੀ ਜਿਹੀ ਜਗ੍ਹਾ ਮਿਲਦੀ ਹੈ ਉੱਥੋਂ ਚੱਕ ਲਈ। ਇੱਕ ਗੇੜ ਕੀ ਕੀਤਾ, ਇੱਧਰ ਨੂੰ ਕੀਤਾ, ਇੱਕ ਗੇੜ ਇੱਧਰ ਨੂੰ ਕੀਤਾ। ਇਹਦੇ ਨਾਲ ਹੁਣ ਫੋਨ 'ਚ ਤਾਂ ਪਤਾ ਨਹੀਂ ਤੁਹਾਨੂੰ ਦਿਖ ਰਿਹਾ ਕਿ ਨਾ, ਅਤੇ ਮੈਨੂੰ ਤਾਂ ਰੀਅਲ 'ਚ ਪਤਾ ਲੱਗ ਰਿਹਾ। ਆਹ ਜਿਹੜਾ ਧਾਗਾ ਹੁੰਦਾ, ਇਹਨੂੰ ਆਪਾਂ ਕੱਸ ਕੇ ਰੱਖਣਾ ਹੁੰਦਾ ਹੱਥ ਨਾਲ। ਆਹ ਦੇਖੋ, ਇਹਨੂੰ ਆਪਾਂ ਕੱਸ ਕੇ ਰੱਖਣਾ। ਆਹ ਦੇਖੋ, ਅਤੇ ਰੀਅਲ 'ਚ ਇਹ ਚੀਜ਼ ਬਹੁਤ ਸੋਹਣੀ ਲੱਗ ਰਹੀ ਆ, ਦੇਖੋ। ਠੀਕ ਹੈ ਜੀ, ਹੁਣ ਆਪਾਂ ਇਸੇ ਤਰ੍ਹਾਂ ਇਹਨੂੰ ਕੰਪਲੀਟ ਕਰਕੇ ਆਉਂਦੇ ਹਾਂ। ਹਾਂਜੀ, ਇੱਥੇ ਜੇ ਤੁਸੀਂ ਚਾਹੋ ਤਾਂ ਪਹਿਲਾਂ ਹਲਕੇ ਜਿਹੇ ਫੈਵੀਕਵਿਕ ਨਾਲ ਵੀ ਆਪਣੀਆਂ ਸਿੱਪੀਆਂ ਨੂੰ ਜਿਹੜਾ ਚਿਪਕੇ ਸਕਦੇ ਹੋ। ਦੇਖੋ ਜੀ, ਇਹਦੇ ਵਿਚਾਲੇ ਜਿਹੜੀ ਸਪੇਸ ਬਚੀ ਸੀ, ਇੱਥੇ, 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 ਇਹ ਤੋਂ ਇੱਥੋਂ ਹੀ ਸੂਈ ਚੱਕ, ਇੱਥੋਂ ਹੀ ਆਪਾਂ ਧਾਗਾ ਚੱਕਿਆ, ਇੱਥੋਂ ਤੱਕ ਆਪਾਂ ਗੰਢਾਂ ਵਾਲੀ ਲੌਂਗ ਫਰੈਂਚ ਨੋਟ ਆਪਾਂ ਬਣਾਤੀ, ਇੱਥੋਂ ਤੱਕ ਸਿੱਪੀਆਂ ਦੇ ਇੱਥੋਂ ਤੱਕ। ਠੀਕ ਹੈ, ਆਹ ਪੂਰੀ ਨਹੀਂ ਕੰਪਲੀਟ ਕਰੀ ਆਪਾਂ, ਛੋਟਾ ਛੋਟਾ ਬਣਾਤਾ। ਹੁਣ ਇਹਦੇ ਵਿਚਾਲੇ ਆਪਾਂ ਅਲੱਗ ਤੋਂ ਕਲਰ ਭਰਾਂਗੇ। ਦੇਖੋ ਜੀ, ਕਿੱਡੀ ਮੇਰੀ ਪਿਆਰੀ ਚੀਜ਼ ਬਣੀ ਆ, ਮੈਂ ਕਿੰਨੀ ਮਿਹਨਤ ਨਾਲ ਬਣਾਇਆ, ਤਾਂ ਐਪਰੀਸ਼ੀਏਟ ਜ਼ਰੂਰ ਕਰਿਓ, ਲਾਈਕ ਵੀ ਜ਼ਰੂਰ ਕਰਿਓ। ਠੀਕ ਹੈ ਜੀ, ਅਤੇ ਇੱਥੇ ਤੁਸੀਂ ਪਹਿਲਾਂ ਚਾਹੋ ਤਾਂ ਸਿੱਪੀਆਂ ਦੇ ਥੱਲੇ ਤੁਸੀਂ ਗੂੰਦ ਵੀ ਯੂਜ਼ ਕਰ ਸਕਦੇ ਹੋ, ਅਤੇ ਇਹਨੂੰ ਪ੍ਰੋਪਰ ਤਰੀਕੇ ਨਾਲ ਡਰੋ ਕਰ ਲਿਓ ਪਹਿਲਾਂ। ਠੀਕ ਹੈ, ਹੁਣ ਆਪਾਂ ਵਿਚਾਲੇ ਤੋਂ ਅਲੱਗ ਤੋਂ ਕਲਰ ਯੂਜ਼ ਕਰਾਂਗੇ। ਅਤੇ ਜਿਹੜੀ ਆਹ ਚੀਜ਼ ਕੀਤੀ ਆ ਮੈਂ, ਇਹ ਵੀ ਤੁਸੀਂ ਅਲੱਗ ਤੋਂ ਕਲਰ ਨਾਲ ਵੀ ਕਰ ਸਕਦੇ ਹੋ, ਕਲਰ ਕੰਟਰਾਸਟ ਬਣਾ ਕੇ। ਜਿਵੇਂ ਇਹ ਡਾਰਕ ਗੁਲਾਬੀ ਸੀ, ਇਹਦਾ ਪਿੰਕ, ਲਾਈਟ ਪਿੰਕ ਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਨਾ ਸੀ, ਹੈ ਨਾ, ਉਵੇਂ। ਅਤੇ ਪੂਰੇ ਧਿਆਨ ਨਾਲ ਕਰਨਾ, ਨੀਚੇ ਤੋਂ ਵੀ ਆਪਣਾ ਪੂਰਾ ਸੋਹਣਾ ਹੋਣਾ ਚਾਹੀਦਾ। ਦੇਖੋ ਕਿੱਡੀ ਸੋਹਣੀ, ਨੀਚੇ ਤੋਂ ਵੀ ਸਫਾਈ ਹੋਣੀ ਚਾਹੀਦੀ। ਨੀਚੇ ਤੋਂ ਐਂ ਬਣੂ ਇਹ ਅਤੇ ਉੱਪਰ ਤੋਂ ਐਂ ਬਣੂ ਇਹ। ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਲਿਆ ਵਾਈਟ ਕਲਰ ਦਾ ਥਰੈਡ। ਵਾਈਟ ਤਾਂ ਮੈਂ ਤਾਂ ਲੈ ਲਿਆ ਵੀ ਇੱਥੇ ਦਿਖੂਗਾ, ਬਟ ਹੋਰ ਕਲਰ ਇੱਥੇ ਹੋਰ ਵੀ ਸੋਹਣਾ ਲੱਗਣਾ ਸੀ। ਤੁਸੀਂ ਆਪਦੇ ਅਕੋਰਡਿੰਗ ਕਲਰ, ਤੁਸੀਂ ਆਪਦੇ ਅਕੋਰਡਿੰਗ ਲੈਣੇ ਆ। ਅਤੇ ਮੈਨੂੰ ਕਈ ਵਾਰ ਕਮੈਂਟ ਕਰਕੇ ਪੁੱਛਦੇ ਹੁੰਦੇ ਆ ਵੀ ਇਹ ਗੁੱਟੀਆਂ ਕਿੰਨੇ ਦੀਆਂ ਆਉਂਦੀਆਂ, ਤਾਂ ਇਹ ਸਾਡੇ ਤਾਂ ਜਿਹੜੀ ਆਉਂਦੀ ਆ 5 ਰੁਪਏ ਦੀ ਇੱਕ ਆਉਂਦੀ ਆ, ਹੈ ਨਾ। ਅਤੇ ਕਈ ਜਗ੍ਹਾ ਇਹ 10 ਰੁਪਏ ਦੀ ਵੀ ਇੱਕ ਸੇਲ ਕਰਦੇ ਆ ਐਂਕਰ ਦੀਆਂ, ਇਹ ਰੰਗੋਲੀ ਵਾਲੀਆਂ। ਅਤੇ ਤੁਸੀਂ ਫਿਰ ਦੇਖ ਕੇ ਲੈ ਲਿਓ ਤੁਹਾਡੇ ਜਿਵੇਂ ਮਿਲਦੀ ਆ। ਆਹ ਦੇਖੋ ਜੀ, ਐਂ ਆਪਾਂ ਇੱਥੇ ਆਪਾਂ ਗੰਢਾਂ ਦੀ ਕਢਾਈ ਨਾਲ ਭਰਤਾ। ਆਹ ਦੇਖੋ, ਇੱਕ ਗੇੜਾ ਇੱਧਰ ਨੂੰ ਲਾਇਆ ਸੀ, ਇੱਕ ਗੇੜਾ ਇੱਧਰ ਨੂੰ ਲਾਇਆ ਸੀ। ਜਿਹੜਾ ਆਹ ਵਾਲਾ ਧਾਗਾ ਹੁੰਦਾ ਫਿਰ ਇਹਨੂੰ ਕੱਸ ਕੇ ਰੱਖਣਾ ਹੁੰਦਾ। ਉਹ ਜਿਹੜੀਆਂ ਢਿੱਲੀਆਂ ਹੀ ਨਹੀਂ ਬਣ ਜਾਂਦੀਆਂ ਗੰਢਾਂ, ਕਈਆਂ ਨੇ ਬਣਾ ਰੱਖੀਆਂ ਹੁੰਦੀਆਂ ਨੇ, ਉਹ ਤਾਂ ਬਣਦੀਆਂ ਹੁੰਦੀਆਂ। ਆਹ ਦੇਖੋ, ਇਹਨੂੰ ਕੱਸਣਾ ਹੁੰਦਾ ਇਹ। ਜੇ ਇਹਨੂੰ ਕਸਾਂਗੇ ਆਪਾਂ, ਇਹਨੂੰ ਛੋਟੇ ਵਾਲੇ ਨੂੰ, ਤਾਂ ਇਹ ਢਿੱਲੀਆਂ ਜਿਹੀਆਂ ਨਹੀਂ ਬਣਨਗੀਆਂ ਬਿਲਕੁਲ ਵੀ। ਆ ਦੇਖੋ, ਮੇਰੀਆਂ ਗੰਢਾਂ ਹੀ ਬਿਲਕੁਲ ਵੀ ਢਿੱਲੀਆਂ ਨਹੀਂ ਬਣਾਈਆਂ ਨਾ ਮੈਂ। ਬਸ ਇਹ ਰਾਊਂਡ ਰਾਊਂਡ ਆਪਾਂ ਨਾਲ ਨਾਲ ਇਹਨੂੰ ਭਰਦੇ ਜਾਣਾ ਜਿੰਨੀਆਂ ਕੁ ਆਪਣੇ ਲੱਗਣਗੀਆਂ। ਜਿਹੜਾ ਅਖੀਰ ਵਾਲਾ ਵਲ ਹੁੰਦਾ ਉਹ ਦੂਜੀ ਸਾਈਡ ਤੇ ਆ, ਜਿਹੜਾ ਆਹ ਵਾਲਾ ਧਾਗਾ ਹੁੰਦਾ ਇਹਨੂੰ ਆਪਾਂ ਕੱਸਣਾ ਹੁੰਦਾ। ਬਸ ਐਸੇ ਤਰ੍ਹਾਂ ਆਪਣੀ ਇਹ ਜਿਹੜੇ ਬਣਦਾ ਜਾਊਗਾ। ਹਾਂਜੀ, ਆਹ ਦੇਖੋ ਜੀ, ਐਂ ਮੈਂ ਕੰਪਲੀਟ ਕਰ ਲਿਆ, ਵਿਚਕਾਰੋਂ ਇਹਨੂੰ ਭਰ ਕੇ ਕੰਪਲੀਟ ਕਰ ਲਿਆ। ਦੇਖੋ ਜੀ, ਪ੍ਰੋਪਰ ਡਿਜ਼ਾਈਨ ਐਂ ਬਣ ਕੇ ਤਿਆਰ ਹੋ ਜਾਊਗਾ ਆਪਣਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਟਾਈਮ। ਇੱਥੇ ਆਪਣੇ ਇੱਕ ਹੋਰ ਲੱਗਣੀ ਹੈ। ਬਸ ਇਸੇ ਤਰ੍ਹਾਂ ਲਾ ਕੇ ਆਪਾਂ ਕੰਪਲੀਟ ਕਰਦੇ ਹਾਂ। ਮਿਲਦੇ ਹਾਂ ਜੀ ਨੈਕਸਟ ਵੀਡੀਓ ਨਾਲ। ਵੀਡੀਓ ਨੂੰ ਵਧੀਆ ਰਿਸਪੌਂਸ ਆਇਆ ਤਾਂ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਲੈ ਕੇ ਆਵਾਂਗੇ। ਚੱਕੂ ਜੀ।